ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਸੰਵਾਦ ਬਹੁ ਚੋਣ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਹਨ ਜਿਹੜੇ ਤੁਹਾਡੇ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ। ਵੇਖੋ ਜੀ ਸਾਡੇ ਅੱਜ ਦੇ ਕਿਹੜੇ ਪ੍ਰਸ਼ਨ ਹਨ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? Punjabi ਸੱਭਿਆਚਾਰ ਦੇ ਨਾਮਕਰਨ ਦਾ ਸੰਬੰਧ ਹੈ ਭੂਗੋਲਿਕ ਸਥਿਤੀ ਨਾਲ। ਭੂਗੋਲਿਕ ਸਥਿਤੀ ਨਾਲ Punjabi ਸੱਭਿਆਚਾਰ ਦੇ ਨਾਮਕਰਨ ਦਾ ਸੰਬੰਧ ਹੈ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਸਾਹਿਤ ਦੀ ਕਾਲਵੰਡ ਦਾ ਕਿਹੜਾ ਆਧਾਰ ਵਧੇਰੇ ਸਹੀ ਹੈ? ਸਾਹਿਤਿਕ ਪ੍ਰਵਿਰਤੀ। ਸਾਹਿਤਿਕ ਪ੍ਰਵਿਰਤੀ ਸਾਹਿਤ ਦੀ ਕਾਲਵੰਡ ਦਾ ਆਧਾਰ ਵਧੇਰੇ ਸਹੀ ਹੈ। ਸਾਹਿਤ ਦੀ ਕਾਲਵੰਡ ਦਾ ਆਧਾਰ ਵਧੇਰੇ ਸਹੀ ਕਿਹੜਾ ਸੀ? ਸਾਹਿਤਿਕ ਪ੍ਰਵਿਰਤੀ। ਪ੍ਰਸ਼ਨ ਨੰਬਰ ਤੀਜਾ ਕਿਹੜਾ ਥੀ ਸੀ? ਹੱਥ ਲਿਖਤਾਂ ਵਿੱਚ ਸਾਹਿਤ ਇਤਿਹਾਸ ਲਈ ਵਧੇਰੇ ਪ੍ਰਮਾਣਿਤ ਕਿਰਤ ਹੈ। ਕੀ ਹੱਥ ਲਿਖਤਾਂ ਵਿੱਚ ਸਾਹਿਤ ਇਤਿਹਾਸ ਲਈ ਵਧੇਰੇ ਪ੍ਰਮਾਣਿਤ ਕਿਰਤ ਹੈ? ਲੇਖਕ ਦੀ ਨਿੱਜੀ ਲਿਖਤ। ਕੀ? ਲੇਖਕ ਦੀ ਨਿੱਜੀ ਲਿਖਤ। ਪ੍ਰਸ਼ਨ ਨੰਬਰ ਚਾਰ ਕਿਹੜਾ ਸੀ? Punjabi ਅਦਬ ਦੀ Punjabi ਅਦਬ ਦੀ ਮੁਖਤਸਰ ਤਾਰੀਖ ਦਾ ਸਾਹਿਤਿਕ ਸਾਹਿਤ ਇਤਿਹਾਸਕਾਰ ਹੈ। Punjabi ਅਦਬ ਦੀ ਮੁਖਤਸਰ ਤਾਰੀਖ ਦਾ ਸਾਹਿਤ ਇਤਿਹਾਸਕਾਰ ਕੌਣ ਸੀ? ਮੋਹਨ ਸਿੰਘ ਦੀਵਾਨਾ। ਪ੍ਰਸ਼ਨ ਨੰਬਰ ਪੰਜ ਕਿਹੜਾ ਸੀ? Punjabi ਸ਼ਾਇਰਾਂ ਦਾ ਤਜ਼ਕਰਾ ਦਾ ਲੇਖਕ ਹੈ ਮੌਲਾ ਬਖਸ਼ ਕਸੂਤਾ, ਮੌਲਾ ਬਖਸ਼ ਕੁਸ਼ਤਾ। Punjabi ਸ਼ਾਇਰਾਂ ਦਾ ਤਜ਼ਕਰਾ ਦਾ ਲੇਖਕ ਹੈ ਮੌਲਾ ਬਖਸ਼ ਕੁਸ਼ਤਾ। ਪ੍ਰਸ਼ਨ ਨੰਬਰ ਛੇ ਕਿਹੜਾ ਸੀ? ਅੱਗਰ ਭੂਮਨ ਦਾ ਸੰਬੰਧ ਹੈ ਪ੍ਰਾਗ ਸਕੂਲ ਨਾਲ। ਅੱਗਰ ਭੂਮਨ ਦਾ ਸੰਬੰਧ ਕਿਹਦੇ ਨਾਲ ਹੈ? ਪ੍ਰਾਗ ਸਕੂਲ ਨਾਲ। ਪ੍ਰਸ਼ਨ ਨੰਬਰ ਸੱਤ ਕਿਹੜਾ ਸੀ? ਸੁਗੰਧ ਸਮੀਰ ਕਾਵਿ ਸੰਗ੍ਰਹਿ ਕਿਸ ਵਾਦ ਨਾਲ ਸੰਬੰਧਿਤ ਰਚਨਾ ਹੈ? ਸੁਗਮ ਸਮੀਰ ਕਾਈ ਸੁਗੰਧ ਸਮੀਰ ਕਾਵਿ ਸੰਗ੍ਰਹਿ ਕਿਸ ਵਾਦ ਨਾਲ ਸੰਬੰਧਿਤ ਰਚਨਾ ਹੈ? ਸੁਹਜਵਾਦ ਨਾਲ। ਪ੍ਰਸ਼ਨ ਨੰਬਰ ਅੱਠ ਕਿਹੜਾ ਸੀ? ਕਿਹੜੀ ਰਚਨਾ ਨਾਵਲ ਹੈ? ਬਿਮਾਰ ਸੜਕਾਂ। ਬਿਮਾਰ ਸੜਕਾਂ ਕੀ ਹੈ? ਰਚਨਾ ਨਾਵਲ ਹੈ। ਪ੍ਰਸ਼ਨ ਨੰਬਰ ਨੌ ਕਿਹੜਾ ਸੀ? ਪ੍ਰੀਤ ਲੜੀ ਰਿਸਾਲਾ ਆਰੰਭ ਹੋਇਆ ਉੱਨੀ ਸੌ ਤੇਤੀ ਵਿੱਚ। ਪ੍ਰੀਤ ਲੜੀ ਰਿਸਾਲਾ ਆਰੰਭ ਹੋਇਆ ਉੱਨੀ ਸੌ ਤੇਤੀ ਵਿੱਚ। ਪ੍ਰਸ਼ਨ ਨੰਬਰ ਦਸ ਕਿਹੜਾ ਸੀ? Punjabi ਵਿੱਚ ਗਿਆਨਪੀਠ ਪੁਰਸਕਾਰ ਪ੍ਰਾਪਤ ਹਨ ਗੁਰਦਿਆਲ ਸਿੰਘ, ਅੰਮ੍ਰਿਤਾ ਪ੍ਰੀਤਮ। Punjabi ਵਿੱਚ ਗਿਆਨਪੀਠ ਪੁਰਸਕਾਰ ਪ੍ਰਾਪਤ ਕੌਣ ਹਨ? ਗੁਰਦਿਆਲ ਸਿੰਘ ਤੇ ਅੰਮ੍ਰਿਤਾ ਪ੍ਰੀਤਮ। ਬਲਵੰਤ ਗਾਰਗੀ ਰਚਿਤ ਹੈ ਕੁਆਰੀ ਟੀਸੀ ਲੋਹਾ ਕੁੱਟ। ਕੁਆਰੀ ਟੀਸੀ ਲੋਹਾ ਕੁੱਟ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਥਾ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।